ਲਓ ਬਈ ਮਿੱਤਰੋ, ਅੱਜ ਆਪਾਂ ਆਏ ਹੈਗੇ ਆ ਗੁਰਦੁਆਰਾ ਭੀਖੋਵਾਲ ਸਾਹਿਬ।
ਗੱਲਾਂ ਤੁਮਰਤ ਸੁਆਮੀ, ਸੋ ਕਿਉ ਮਨੋ ਵਿਸਾਰੇ।
ਇਹ ਤੁਹਾਨੂੰ ਮੇਲੇ ਦਰਸ਼ਨ ਕਰਾਉਣ ਤੁਹਾਨੂੰ। ਅੱਗੇ ਨਹੀਂ ਪਾ ਕੇ ਦੇਖਣਾ, ਇੱਧਰ ਹੀ ਸਹੀ ਰਹਿਣਾ।
ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ।
ਜਾਣਦੇ ਜਾਣਦੇ।
ਸਾਚੇ ਸਾਹਿਬਾ ਕਿਆ ਨਾਹੀ
ਮਿੱਤਰੋ, ਮੇਲੇ ਦੇ ਇੱਕ ਦਿਨ ਦਾ ਪਹਿਲਾ ਬਲੌਗ ਪਾ ਰਹੇ ਆਪਾਂ। ਭੰਗੂੜੇ ਵੀ ਲੱਗੇ ਆ, ਦੇਖੋ ਆਹ
ਕਰਤਾ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੇ।
ਠੀਕ ਹੈ।
ਸਦਾ
ਇੱਥੇ ਬਾਬਾ ਜੀ ਦਾ ਪ੍ਰਚਾਰ ਹੋਣਗੇ, ਸਮਾਗਮ ਲੱਗਣਗੇ ਸਾਹਮਣੇ, ਦੇਖ ਲਓ ਤੁਸੀਂ, ਠੀਕ ਆ। ਤੇ ਤੁਸੀਂ ਆ ਸਕਦੇ, ਲੁਤਫ ਉਠਾ ਸਕਦੇ ਆ ਇੱਥੇ ਆਪਣਾ ਆ ਕੇ, ਆਪਣੀ ਮਨੋਕਾਮਨਾ, ਆਪਣੀਆਂ ਅਰਦਾਸਾਂ ਝੋਲੀਆਂ ਭਰ ਸਕਦੇ ਆ ਕੇ।
ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਲਓ ਜੀ ਮਿੱਤਰ ਜੀ, ਆਪਾਂ ਐਂਟਰ ਕਰ ਗਏ ਗੁਰਦੁਆਰਾ ਸਾਹਿਬ ਅੰਦਰ।
ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਮੇਰਾ ਆਧਾਰੋ। ਬਾਜੇ ਪੰਚ ਸ਼ਬਦ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਸਤਿਗੁਰ ਤੋਂ ਗਿਆਨ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾ। ਨੇਤਰੀ ਸਤਿਗੁਰ ਤੇ।
ਮਿੱਤਰੋ, ਕੱਲ੍ਹ ਨੂੰ ਸਾਰੇ ਇੱਥੇ ਦੀਵਾਨ ਸੱਜ ਜਾਣੇ ਆ, ਸੰਗਤ ਦਾ ਰਸ਼ ਪੈ ਜਾਣਾ ਇੱਥੇ ਸਾਰਾ। ਕੱਲ੍ਹ ਨੂੰ ਇੱਥੇ ਸੰਗਤਾਂ ਦਾ ਇਕੱਠ ਹੋਣਾ ਭਾਰੀ ਮਾਤਰਾ ਵਿੱਚ, ਠੀਕ ਹੈ ਜੀ। ਮਿੱਤਰੋ ਜੀ, ਇਹ ਸਾਡੇ ਸੰਤ ਸੀਗੇ ਭੀਖੋਵਾਲ ਸਾਹਿਬ ਦੇ, ਸੰਤ ਬਾਬਾ ਚਰਨ ਸਿੰਘ ਜੀ ਭੀਖੋਵਾਲ। ਮਿੱਤਰੋ, ਇਹ ਬਾਬਾ ਜੀ ਦੀ ਜਗ੍ਹਾ, ਇੱਥੇ ਧੂੰਆਂ ਲੱਗਦਾ ਆ, ਠੀਕ ਹੈ ਜੀ। ਬਾਬਾ ਜੀ ਦੇ ਦਰਸ਼ਨ ਕਰ ਲਓ ਤੁਸੀਂ। ਠੀਕ ਹੈ।
ਸੰਗਤ ਜੀ, ਆਪਣੇ ਘੋੜੇ ਨਾਲ ਦੀ ਮਦਦ ਕਰਦੇ ਦੀ ਜਗ੍ਹਾ।
ਹਰ ਪ੍ਰੇਮ ਭਗਤ ਜਨ ਵੇਖਿਆ, ਪਿਆਰ ਮਚ ਜਾਏ ਮੀਨ ਵਿਛੋਆ ਨਾਮ ਸੁਣ ਸਹਿ ਜਨ ਸਮਾਈ। ਹਰ ਬਿਨ ਕੌੜੀ ਆਦਿ ਰਸਈਆ ਆਕਾ ਨਿਨ ਸੁਭਾਗਾ ਅੰਦਰ ਗੁਣ ਗਾਈ। ਨਾਨਕ ਦਾਸ ਕਹੈ ਜਿਉ ਤੇ ਹੋਈ ਕਛ ਸੋਭਾ ਪਾਵੈ, ਦਸ ਮਨ ਖਿਨ ਕਦਰ ਨਾ ਆਵੈ। ਹਾਲ ਬਿਨ ਕਿਉ ਰਹਿ ਨਾਨਕ ਸੋ ਸੇਵਾ, ਚਰਨ ਕਮਲ ਬਨ ਭੇਟਿਆ। ਅਰਸਤ ਬੈਰਾਗੀ ਨਾਮ ਲਿਵ ਲਾਗੀ, ਕਤੂ ਨਾ
ਮਿੱਤਰੋ, ਇਹ ਬਾਬਾ ਜੀ ਦੀ ਜਗ੍ਹਾ, ਬਾਬਾ ਜੀ ਦਾ ਆਸਣ ਇੱਥੇ।
ਨਾ ਉਧਰ ਜੋਗੇ ਨਾ ਉਧਰ ਜੋਗੇ ਯਾਰ।
ਸਹੀ ਗੱਲ ਹੈ। ਦੋਸਤੋ, ਇਹ ਹੈਗਾ ਲੰਗਰ ਹਾਲ।
ਕਰਦੇ ਸੀ ਉਹ ਪਿਆਰ ਬੜਾ ਰਹਿਣ ਭੰਡਾਰੇ ਜੀ। ਤੇਰੀ ਮਹਿਮਾ ਲਿਖ ਨਹੀਂ ਸਕਦਾ ਮੈਂ ਅਣਜਾਣ ਕੋਈ, ਤੂੰ ਵੇਖ ਸਾਗਰ ਦੀਆਂ ਲਹਿਰਾਂ ਕਰਦੇ ਰਹਿਣ ਭੰਡਾਰੇ ਜੀ। ਮਾਤੂ ਦੀਆਂ ਯਾਦਾਂ ਕਰਦੇ ਰਹਿਣ ਭੰਡਾਰੇ ਜੀ। ਭੰਡਾਰੇ ਜੀ ਕਰਦੇ ਰਹਿਣ ਭੰਡਾਰੇ ਜੀ।
ਅੱਜ ਧੰਨ ਧੰਨ ਭਗਤ ਬਾਬਾ ਚਰਨ ਸਿੰਘ ਜੀ ਉਹਨਾਂ ਦੇ ਪੱਕੇ ਵਿਖੇ ਸਥਾਨ ਦੇ ਦੀਵਾਨ ਹੋਣਗੇ। ਸਵੇਰੇ ਧੰਨ ਧੰਨ ਬਾਬਾ ਸਰਸਰੀ ਦੀ ਯਾਦ ਵਿਖੇ ਭੰਡਾਰੇ ਦੀਵਾਨ ਸਜਾਏ ਜਾਣੇ ਨੇ। ਤੁਹਾਨੂੰ ਆਪ ਨੇ ਆਈਆਂ ਹੋਈਆਂ ਸੰਗਤਾਂ ਦਾ ਕੀਰਤਨ ਸੰਸਾਰ ਵਿੱਚ ਬਹਿ ਪਾਇਆ। ਸੰਗਤਾਂ ਨੂੰ ਚਰਨਾਂ ਵਿੱਚ ਕਰਨੇ ਆ, ਸੰਗਤ ਨਹੀਂ ਹੋਇਆ ਪਹੁੰਚਣੇ। ਸਰਦਾਰ ਸੁਰਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਬਾਬਾ ਜੀ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਆਓ ਜੀ, ਅਗਲਾ ਸਮਾਂ ਬਾਬਾ ਜੀ ਆਪੇ ਸਰਦਾਰ ਸਿੰਘ ਪੰਛੀ ਤੋਂ ਪਹੁੰਚੇ ਹੋਏ ਨੇ, ਢਾਡੀ ਪਿੱਛੇ ਪਹੁੰਚੇ ਹੋਏ ਨੇ, ਬਾਹਰੋਂ ਗੁਰਬਾਣੀ ਦੁਆਰਾ ਤਿਆਰ ਕਰਨਾ ਹੈ।
ਜਾ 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 ਜਾ।
ਗਰੀਬ ਤੇ ਅਖੰਡ ਬਾਣੀ ਜੀ ਭਾਈ ਸਾਹਿਬ ਭਾਈ ਰਾਮ ਸਿੰਘ ਜੀ 2015 ਨੂੰ ਵਿਖੇ ਆਪ ਜੀ ਸੁੱਕੇ ਵਾਲਿਆਂ ਦਾ ਜੱਥਾ ਪਹੁੰਚ ਚੁੱਕੇ ਆ, ਆਪ ਜੀ ਨੂੰ ਕੀਰਤਨ ਦੁਆਰਾ
ਸਾਵ ਦੀਏ ਬਾਣ ਦੀ ਤੇ ਦਿਲਾਂ ਦੀ ਮੈਲ ਨੂੰ ਲਾਵਦੀ।
ਮਿੱਤਰੋ, ਬਾਜ਼ਾਰ ਹਲੇ ਉਜਿਆ ਪਿਆ। ਕੈਨੇਡਾ, ਅਮਰੀਕਾ, USA। ਭਾਜੀ ਕਿੱਥੋਂ? ਅਮਰੀਕਾ ਤੋਂ ਆਏ? ਅਮਰੀਕਾ ਤੋਂ
ਭਾਈ ਗੁੱਸਾ ਹੀ ਕਰ ਗਿਆ ਤੂੰ ਯਾਰ।
ਮੁੰਡਾ ਸੰਗ। ਮਿੱਤਰੋ, ਮੇਲਾ ਸੂਸਾਂ ਦਾ ਸੂਸਾਂ, ਮਿੱਤਰੋ, ਮੇਲਾ ਭੀਖੋਵਾਲ ਦਾ ਲੱਗ ਗਿਆ। ਦੇਖੋ ਝੂਲੇ ਲੱਗ ਗਏ ਆ, ਝੂਲੇ ਲੱਗ ਗਏ ਆ।
ਉੱਥੇ ਚੱਲਦੇ ਆ।
ਦੇਖੋ ਤੁਹਾਡੇ ਸਾਹਮਣੇ ਰੰਗਾ ਰੰਗ ਪ੍ਰੋਗਰਾਮ ਪੂਰਾ ਮਚਿਆ ਪਿਆ। ਦੇਖੋ ਫੈਮਲੀਆਂ ਆਈਆਂ ਹੋਈਆਂ ਬੱਚਿਆਂ ਦੇ ਨਾਲ। ਇੱਧਰ ਸਿੱਧੀਆਂ ਕੈਨੇਡਾ, ਅਮਰੀਕਾ ਫਲਾਈਟਾਂ ਯੂਰਪ ਹੁੰਦੀਆਂ ਪਈਆਂ ਆ ਵਿਦਆਊਟ ਰੀਚ, ਘੱਟ ਖਰਚੇ 'ਚ। 70 ਰੁਪਏ ਸਾਰੀ ਟਿਕਟ ਆ। ਦੇਖੋ ਹੂਲਾ ਲਾਲਾ ਬੱਲੀ ਇੱਕ ਕਰਾਉਂਦਾ ਜੱਟ ਨਹੀਂ। ਦੇਖੋ ਨਿਆਣੇ ਲੱਗੇ ਹੋਏ ਤੇ ਹੂਲਾ ਲਾਲਾ ਕਰਾਉਣ ਵਾਲੇ ਆ। ਬਾਕੀ ਮਿੱਤਰੋ ਇੱਧਰ ਵੀ ਆ ਦੇ ਪਾਗਲ ਵਾਲਾ ਜਹਾਜ਼ ਆ। ਇਹ ਚ ਮਿੱਤਰੋ ਆਪਾਂ ਲੈ ਚ ਲੱਗੇ ਝੂਟੇ ਲੈਣ ਗੱਡੀ 'ਚ ਲੱਗੇ ਆ, ਐਕਸਪੀਰੀਅੰਸ ਕਰਨ ਲੱਗੇ ਆ। ਅੱਧੇ ਘੰਟੇ ਲੱਗੇ ਤਾਂ ਦੋ ਬੰਦੇ ਆਪਾਂ, ਦੋ ਜਣੇ ਭੱਜੋ।
ਬ్రో ਟਿਕਟਾਂ ਦੋ ਲੈ ਲਈਆਂ ਆਪਾਂ, ਹੁਣ ਚੱਲੇ ਆ ਆਪਾਂ ਇਹਦੇ ਝੂਟੇ ਲੈਣ। ਫਸਟ ਟਾਈਮ ਆਪਾਂ ਇਹਦਾ ਰਾਈਡ ਕਰਨੀ ਹੈ, ਫਸਟ ਟਾਈਮ ਐਕਸਪੀਰੀਅੰਸ ਕਰਨਾ ਇਹਦਾ। ਦੇਖਦੇ ਆ ਕਿੱਦਾਂ ਦਾ ਮਾਹੌਲ ਬਣਦਾ। ਅਸਲ ਟੌਮ ਯਾਰ ਵੀ ਕਹਿੰਦਾ ਯੈਸ ਗੱਲਬਾਤ ਆ ਕਹਿੰਦੇ। ਆਜੋ ਮਿੱਤਰੋ ਝੂਲੇ ਤੂੰ ਲਾਲਾ ਬੱਲੀਏ ਕਰਾਉਂਦੇ ਜੱਟ ਨਹੀਂ ਅੱਜ ਸ਼ਹਿਰ ਤੇਰੇ।
ਲੋ ਚਲੀਏ।
ਚਲੋ ਓਏ ਬਈ ਓਏ ਨਾ
ਇਹ ਆ ਭਰਾਵਾ ਇੱਧਰ
ਇੱਧਰ ਹੋ ਜਾ ਭੈਣ ਚੋ। ਮਿੱਤਰੋ ਆਪਾਂ ਚੱਲੇ ਆ ਝੂਟੇ ਲੈਣ ਇਹਦੇ ਚ, ਫਸਟ ਟਾਈਮ ਆਪਾਂ ਇਹਦਾ ਐਕਸਪੀਰੀਅੰਸ ਕਰਨਾ, ਦੇਖਦੇ ਕਿੱਦਾਂ ਦਾ ਮਾਹੌਲ ਬਣਦਾ।
ਮੈਂ ਕਿਹਾ ਆਉਂਦੇ ਆਉਂਦੇ
ਤੋਂ ਸਾਡੇ ਪਾਇਲਟ ਸਾਹਿਬ ਆ ਜਿਹੜੇ ਸਪੀਡ ਨੂੰ ਚਲਾਉਂਦੇ ਆ। ਭਾਜੀ ਬਹਿ ਜਾਈਏ ਕਿ ਰੁਕ ਕੇ ਬੈਠੀਏ? ਕਿੱਦਾਂ ਕਰਨੀ?
ਹੋਰੇ ਚੱਲ ਹੋਰੇ ਜਾ ਪਿੱਛੇ ਨਾ।
ਮੂਹਰੇ ਨਹੀਂ ਜਾਣਾ। ਤੇ ਸਾਡੀ ਚੱਲ ਗਈ ਆ। ਉਹ ਭੈਣ ਦੀ ਆ ਗਿਆ ਮਿੱਤਰੋ, ਇਹਦਾ ਕੰਮ ਖਤਰੇ ਵਾਲਾ ਹੀ ਆ ਓਏ। ਅੱਜ ਸ਼ਹਿਰ ਤੇਰੇ ਪੂਰਾ ਲਾਲਾ ਬੱਲੀਏ ਕਰਾਉਂਦੇ ਜੱਟ ਨਹੀਂ ਅੱਜ ਸ਼ਹਿਰ ਤੇਰੇ। ਆਏ ਹਾਏ ਹਾਏ ਆਹ ਨਾ ਨਜ਼ਾਰਾ ਨਾ ਮਿੱਤਰੋ, ਇਹ ਪਿੰਡਾਂ ਦੇ ਮੇਲਿਆਂ ਲਈ ਮਿਲਦਾ ਮਿੱਤਰੋ, ਬਾਹਰ ਵੀ ਮਿਲ ਜਾਂਦਾ ਪਰ ਬਾਹਰਲੇ ਪੀਜੇ ਨਹੀਂ ਲੱਗਦੇ, ਬੰਦਾ ਕਰੇ ਤਾਂ ਕਰੇਗੀ। ਮੈਂ ਕਿਹਾ ਇੱਥੇ ਨਜ਼ਾਰਾ ਲੈ ਲੈਂਦੇ ਆ ਕਿ ਨਹੀਂ ਤੈਨੂੰ
ਡਰ ਲੱਗਦਾ, ਡਰ ਲੱਗਣ ਦਿਆ।
ਮਿੱਤਰੋ ਮਾਹੌਲ ਇੱਕ ਨੰਬਰ ਬਣਿਆ ਨਾ ਥਾਪੜੀ। ਆਏ ਹਾਏ ਹਾਏ ਆਏ ਹਾਏ, ਕਹਿੰਦਾ ਲੱਟ ਖਾਤੀ ਬਲ ਖਾਤੀ ਕਿੱਧਰ ਚੱਲੀ ਰੇ ਹੈ। ਆਏ ਹਾਏ ਹਾਏ ਆਏ ਦਾ ਨਜ਼ਾਰਾ ਨਾ ਮਿੱਤਰੋ। ਆਏ ਹਾਏ ਹਾਏ ਚਲੋ ਸੇਵ ਇਹ ਕੰਮ ਖਤਰੇ ਵਾਲਾ ਹੀ ਆ ਮਿੱਤਰੋ। ਬਈ ਠੀਕ ਆ, ਜਾਣੀ ਕਿ ਆਪਾਂ ਜੇ ਰੇਟਿੰਗ ਦਈਏ ਨਾ ਇਹਨੂੰ 10 ਆਊਟ ਆਫ ਆਪਾਂ ਇਹਨੂੰ 8 ਦਵਾਂਗੇ, ਕਿਉਂਕਿ ਇਹ ਜਿਹੜਾ ਰੋਡ ਆ ਨਾ, ਜਿਹੜੇ ਥੱਲੇ ਮਤਲਬ ਥੱਲੇ ਰੋਡ ਆ, ਜੇ ਥੋੜਾ ਜਿਹਾ ਹਾਈਟ ਤੇ ਹੁੰਦਾ ਨਾ ਫੇਰ ਥੋੜਾ ਜਿਹਾ ਸਕੈਰੀ ਹੋਣਾ ਸੀ ਇਹ।
ਰੋਟੀ ਖਾ ਲਈ ਜਾ।
ਇਹਦੇ ਜਿਹੜਾ ਗਰਾਊਂਡ ਲੈਵਲ ਤੋਂ ਹਾਈਟ ਜਿਹੜੀ ਥੋੜੀ ਘੱਟ ਹੀ ਆ, ਜਿੱਦਾਂ ਤੁਸੀਂ ਕਹ ਲਓ 2 ਫੁੱਟ ਕਹਿ ਲਓ ਜਾਂ 2.5 ਫੁੱਟ ਕਹਿ ਲਓ, ਇੰਨੀ ਆ। ਇਸ ਕਰਕੇ ਨਾ ਸਕੈਰੀ ਨਹੀਂ ਲੱਗਦਾ ਹੈਗਾ। ਜੇ ਇਹੀ ਮੰਨ ਲਓ 10 ਫੁੱਟ ਜਾਂ 15 ਫੁੱਟ 20 ਫੁੱਟ ਉੱਚੇ ਹੋਵੇ ਫੇਰ ਇਹਦੀ ਤਾਂ ਹਾਈਟ ਫੇਰ ਡਰ ਲੱਗੇ ਜਾਂ ਜ਼ਿਆਦਾ ਡਰ ਲੱਗੇ। ਨਾਰਮਲ ਜਿੰਨੀ ਕੁ ਆਪਣੀ ਟਰਾਲੀ ਦੀ ਹਾਈਟ ਹੁੰਦੀ ਨਾ, ਟਰਾਲੀ ਦੀ ਹਾਈਟ ਜਿੰਨਾ ਹੀ ਆ ਇਹ। ਬਾਕੀ ਮਿੱਤਰੋ ਮਾਹੌਲ ਇੱਕ ਨੰਬਰ ਆ, ਸ਼ੁਗਲ ਮੇਲਾ ਲੱਗਾ ਆ ਪੂਰਾ। ਆਏ ਹਾਏ ਹਾਏ ਹਾਏ,